ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧੂੜਕੋਟ ਦੀ ਸੰਗਤ ਕੁਛ ਕੁ ਤਾਂ ਪਹੁੰਚ ਗਈ ਤੇ ਤਿਆਰੀ ਹੈ ਸਤਨਾਮ ਦਾ ਟਰੈਕਟਰ ਬਾਈ ਦਾ ਲੈ ਕੇ ਤਲਵੰਡੀ ਸਾਬੋ ਨੂੰ ਦਮਦਮਾ ਸਾਹਿਬ ਕਹਿੰਦੇ ਆ ਗੁਰੂ ਦੇ ਤਖਤ ਤੇ ਲੰਗਰਾਂ ਦੀ ਸੇਵਾ ਵਾਸਤੇ ਸੰਗਤ ਤਿਆਰ ਬਰ ਤਿਆਰ ਹੈ ਪਹੁੰਚਣ ਲਈ। ਤੇ ਤੇਰਾਂ ਦੀ ਵਿਸਾਖੀ ਤੇ ਪਹੁੰਚੋ ਵੀਰ ਮੇਰੇ, ਤੇ ਪਿੰਡ ਦੇ ਜਿਹੜੇ ਬੰਦੇ ਪਹੁੰਚੇ ਆ ਉਹ ਵੀ ਆਪਦਾ ਹਾਜ਼ਰੀ ਲਵਾਓ ਵੀਡੀਓ 'ਚ, ਤੇ ਜਿਹੜੇ ਆਉਣਗੇ ਤੇ ਜਿਹੜੇ ਸੇਵਾ ਕਰਦੇ। ਹਾਂ ਵੀ ਤਿਆਰੀ ਆ ਫੁੱਲ? ਹਾਂਜੀ ਓਕੇ ਆ, ਬਸ ਠੀਕ ਆ। ਮੁੰਡੇ ਕਹਿੰਦੇ ਓਕੇ ਆ, ਤਿਆਰੀ ਫੁੱਲ ਹੈ, ਸੇਵਾ ਸੁਵਾ ਕਰਨਗੇ ਜਾ ਕੇ। ਆ ਮੂੰਹ ਬੰਨੀ ਫਿਰਦਾ ਭੂਨਾ ਤੂੜੀ ਵਾਲਾ, ਮੂੰਹ ਖੋਲ ਬਾਈ, ਇਹ ਵੀ ਸੇਵਾ ਪੱਕੀ ਨਿਭਾਉਂਦਾ ਉੱਥੇ। ਤੇ ਆ ਪਹੁੰਚੋ ਤੇ ਚੱਲ ਵੀ ਆ ਵੀ ਸੱਤੀ ਰੈਡੀ ਹੈ ਕੰਮ। ਦੋ ਬੰਦੇ ਆਉਂਦੇ ਆ ਤੇ ਹੋਰ ਵੀ ਬੰਦੇ ਆਪਣੇ ਨਾਲ ਆਵੇ ਪਿੱਛੇ ਹੈਗਾ ਟਰਾਲੇ 'ਚ, ਦਿਖਾਉਣੇ ਆ ਤੁਹਾਨੂੰ। ਤਿਆਰੀ ਆ ਮਿੱਤਰੋ ਕਰਾ ਵੀ ਮੁੰਡਾ ਵੀ ਮੁੰਡਾ ਸੇਵਾ ਫੁੱਲ ਕਰਦਾ ਉੱਥੇ ਜਾ ਕੇ। ਆ ਵੀ ਸੇਵਾ ਫੁੱਲ।
ਹਾਂਜੀ ਹਾਂਜੀ।
ਪਾਸੇ ਨਾਲ ਨਿੰਗਾਲੇ 'ਚ ਨਹੀਂ ਜਾਣਾ। ਹਾਂਜੀ ਤਿਆਰੀ ਆ ਬਾਈ। ਉਹ ਮੁੰਡੇ ਵੀ ਦੋ ਨਵੇਂ ਆ ਤੇ ਉਹ ਆਵੇ ਵੱਡੇ ਕੇ ਜਵਾਕ ਆ, ਪਾਲਾ ਪਲੇਅਰ ਵੀ ਪਹੁੰਚਿਆ। ਠੀਕ ਆ ਪਾਲੇ, ਹੋਰ ਨਾ ਉੱਥੇ ਰਗੜਾ ਵੀ ਕੋਈ ਕੰਮ ਕਰੀ ਜਾਇਓ। ਠੀਕ ਆ, ਸੇਵਾ ਫੁੱਲ ਕਰਨੀ ਹੈ, ਤੁਹਾਡੇ ਤੇ ਨਿਗਾਹ ਮੇਰੀ, ਕੈਮਰਾ ਤੁਹਾਡੇ ਤੇ ਰਹਿਣਾ। ਲੈ ਵੀ ਜਿਹੜੇ ਪਿੰਡ ਦੇ ਗਏ ਵੇ ਉੱਥੇ ਵਾਹਿਗੁਰੂ ਲਿਖੋ, ਤੇ ਜਿਹੜੇ ਜਾਣਾ ਵੀਰਾਂ ਨੇ ਤੇ ਹਾਜ਼ਰੀ ਲਵਾਓ ਆਪਣੀ ਤੇ ਲਾਈਵ ਦੇ ਵਿੱਚ। ਆਹ ਵਾਲਾ ਮੁੰਡਾ ਇਹਦੇ ਕੀ ਕਾਹਲਾ ਸੀਗਾ, ਕਿਉਂ ਬਾਹਲਾ ਜੀ ਕਰਦਾ ਸੀ?
ਪੂਰਾ ਹੀ ਕਰਦਾ।
ਕਿੰਨੇ ਯਾਰ ਚੱਲਿਆ?
ਮੈਂ ਚੱਲਿਆ ਚੌਥੀ ਪੰਜਵੀਂ ਹੱਥ।
ਚੌਥੀ ਵਾਰ ਪੂਰਾ ਹੀ ਜੀ ਕਰਦਾ। ਇਹ ਰਹਿ ਗਿਆ ਨਾ ਬਾਈ ਉੱਥੇ ਰਹਿ ਗਿਆ ਨਾ ਦੂਜਾ ਆਪਣਾ ਅਨੰਦਪੁਰ ਸਾਹਿਬ ਨਹੀਂ ਜਾਏਗਾ, ਪੇਪਰ ਸੀਗੇ ਇਹਦੇ ਯਾਰ ਬਾਈ, ਇਹਦੇ ਸੀਗਾ ਪੇਪਰ, ਇਹ ਰਹਿ ਗਿਆ, ਆਨੰਦਪੁਰ ਜਾਣਾ ਸੀਗਾ ਇਹਨੇ। ਤੇ ਐਤਕੀ ਕਹਿੰਦਾ ਵੀ ਪਹਿਲਾਂ ਹੀ ਚੱਲੀਏ ਆਪਾਂ। ਤੇ ਲੈ ਵੀ ਪਿੰਡੋਂ ਹੋਰ ਕਿਹੜੇ ਕਿਹੜੇ ਗਏ ਆ ਸੇਵਾਦਾਰ ਦੱਸਿਓ, ਸੇਵਾ ਕਰਿਓ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਵੀਰੇ। ਆ ਮੁੰਡਿਆ ਆ ਵੀ ਰਹਿ ਗਿਆ ਸੀ ਯਾਰ, ਇਹਨੇ ਵੀ ਜਾਣਾ ਸੀ, ਆਨੰਦਪੁਰ ਰਹਿ ਗਏ ਹਨਾ। ਫੁੱਲ ਤਿਆਰੀ ਆ? ਬਸ ਠੀਕ ਆ। ਕੀ ਕਰੇਗਾ ਉੱਥੇ ਜਾ ਕੇ?
ਸੇਵਾ ਕਰਾਂਗੇ।
ਸੇਵਾ ਠੀਕ ਆ। ਤੁਹਾਡੇ ਤੇ ਕੈਮਰਾ ਰੱਖੂ ਮੈਂ ਦੇਨੇ, ਸੇਵਾ ਕਰਦੇ ਕੀ ਆ ਤੁਸੀਂ ਹੈ? ਇਹ ਗਟਰ ਮਾਸਟਰ ਹੀ ਕਰਦੇ ਆ ਬੱਚੇ, ਸੇਵਾ ਕਰ ਲਈ। ਬਸ ਠੀਕ ਆ, ਠੀਕ ਆ। ਆ ਕੈਮਰੇ ਇਹਨਾਂ ਤੇ ਆ। ਲਈ ਪਿੰਡਾਂ ਦੇ ਲਵਾਓ ਹਾਜ਼ਰੀ ਤੇ ਪਹੁੰਚੋ, ਜਿੰਨੀ ਸੰਗਤ ਉੱਥੇ ਪਹੁੰਚਦੀ ਆ। ਨਾਲ ਰਣਸੀਂਹ ਤੇ ਨਿਹਾਲ ਸਿੰਘ ਦੇ ਬਲਾਕ ਦਾ ਲੰਗਰ ਹੁੰਦਾ ਆਪਣਾ ਉੱਥੇ, ਤੇ ਲੰਗਰ ਦੇ ਵਿੱਚ ਸੇਵਾ ਕਰਨ ਲਈ ਤਿਆਰ ਬਰ ਤਿਆਰ ਆ। ਰਾਸ਼ਨ ਲੈ ਕੇ ਸੰਗਤ ਚੱਲਦੀ ਆ ਤੇ ਗੱਡੀਆਂ ਅੱਜ ਵੀ ਗਈਆਂ, ਕੱਲ ਨੂੰ ਵੀ ਆਉਣਗੇ, ਤੇ ਕੁੱਲ ਮਿਲਾ ਕੇ ਵਿਸਾਖੀ ਦੇ ਦਿਨ ਤੱਕ ਆਈ ਜਾਣਾ ਵੀਰ ਮੇਰੇ। ਕਮੈਂਟ ਕਰੋ ਵਾਹਿਗੁਰੂ ਲਿਖ ਕੇ। ਵਿਸਾਖੀ ਦਾ ਤਿਉਹਾਰ ਆ ਤੇ ਟਰਾਲਾ ਸਾਡਾ ਤਿਆਰ ਬਰ ਤਿਆਰ ਹੈ, ਪੱਖੇ ਪੁੱਖੇ ਰੱਖਤੇ। ਬੱਲੂ ਤੂੰ ਬਾਈ ਜਾਣਾ ਨਹੀਂ ਬਾਰਾਂ ਤਰੀਕ ਨੂੰ? ਬਸ ਠੀਕ ਆ। ਲੈ ਮਿੱਤਰੋ ਕਰ ਦਿਓ ਸ਼ੇਅਰ ਤੇ ਵਾਹਿਗੁਰੂ ਲਿਖ ਦਿਓ, ਤੇ ਅਸੀਂ ਤੁਰਨ ਲੱਗਿਆ ਤੇ ਜੁੜ ਗਏ।